ਹਾਂਜੀ, ਆਪਾਂ ਦੱਸਣ ਲੱਗੇ ਹਾਂ ਅੱਜ ਸਿੰਥੈਟਿਕ ਸੂਟਾਂ ਨੂੰ ਪਲੇਟਾਂ ਕਿਵੇਂ ਪਾਈ ਦੀਆਂ, ਲਾਈਨਿੰਗ ਵਾਲੇ ਸੂਟਾਂ ਨੂੰ, ਠੀਕ ਹੈ ਜੀ। ਆਹ ਦੇਖੋ, ਪਹਿਲਾਂ ਆਪਾਂ ਨੇ ਸਾਰਾ ਆਲੇ ਦੁਆਲੇ ਤੇ ਕੱਚਾ ਮਾਰ ਲੈਣਾ। ਆਹ ਦੇਖੋ, ਸਿਲਾਈ ਲਾ ਲੈਣੀ ਹੈ ਕੱਚੀ, ਚਾਹੇ ਤੁਸੀਂ ਫੈਬਰਿਕ ਨਾਲ ਵੀ ਜੋੜ ਸਕਦੇ ਹੋ, ਮੈਂ Formula ਪਹਿਲਾਂ ਦੱਸਿਆ ਹੋਇਆ ਤੁਹਾਨੂੰ। ਤੇ ਆਹ ਦੇਖੋ, ਮੈਂ ਲਾਈ ਹੋਈਆਂ ਲਾਈਨਿੰਗ ਪਰ ਨਿਸ਼ਾਨੀਆਂ ਲਾਈਆਂ ਹੋਈਆਂ ਮੈਂ ਪਲੇਟਾਂ ਦੀਆਂ। ਆਹ ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਤੇ ਪਲੇਟਾਂ ਨਹੀਂ ਪੈਂਦੀਆਂ ਹੈਗੀਆਂ ਲਾਈਨਿੰਗ ਨਾਲ, ਉਹਨਾਂ ਵਾਸਤੇ ਤੇ ਮੈਂ Formula ਦੱਸਣ ਲੱਗੀ ਹਾਂ, ਠੀਕ ਹੈ ਜੀ। ਤੇ ਆਪਾਂ ਨੇ ਨਾ ਸੂਈ ਲੈਣੀ ਹੈ, ਸੂਈ ਦੇ ਨਾਲ ਆਪਾਂ ਪੁੱਠੀ ਸਾਈਡ ਤੋਂ ਸਿੱਧੀ ਸਾਈਡ ਵੱਲ ਐਦਾਂ ਆਪਾਂ ਨੇ ਨਿਸ਼ਾਨੀ ਲਾ ਲੈਣੀ ਹੈ ਸੂਈ ਨਾਲ, ਠੀਕ ਹੈ। ਛੋਟੀ ਛੋਟੀ ਗਲੀ ਨਿਕਲ ਜਾਣੀ ਬਿਲਕੁਲ ਨਿਸ਼ਾਨੀ ਦੇ ਟੌਪ ਤੇ। ਐਦਾਂ ਆਪਾਂ ਨੇ ਸਾਰੇ ਜਿਹੜੇ ਮਾਰਕੇ ਲਾਏ ਹੋਏ ਆ ਆਪਾਂ ਨੇ ਪਲੇਟਾਂ ਦੀਆਂ ਨਿਸ਼ਾਨੀਆਂ ਦੇ, ਤੇ ਆਪਾਂ ਨੇ ਉਹਨਾਂ ਦੇ ਵਿੱਚ ਦੀ ਐਦਾਂ ਸੂਈ ਦੀ ਮਦਦ ਨਾਲ ਆਪਾਂ ਨੇ ਨਿਸ਼ਾਨੀਆਂ ਲਾ ਲੈਣੀਆਂ। ਬਿਲਕੁਲ ਸੌਖੇ ਤਰੀਕੇ ਨਾਲ ਪਲੇਟਾਂ ਪੈਣਗੀਆਂ, ਨਾਲੇ ਪਰਫੈਕਟ ਹੋਣਗੀਆਂ ਜੀ। ਆਹ ਦੇਖੋ, ਐਦਾਂ ਬਿਲਕੁਲ ਥੋੜ੍ਹੀ ਸੂਈ ਕੱਢਣੀ ਹੈ ਤੁਸੀਂ ਬਾਹਰ, ਬਸ ਆਪਾਂ ਨਿਸ਼ਾਨੀ ਦੇ ਤੌਰ ਤੇ ਕਹਿ ਲਓ। ਆਹ ਦੇਖੋ ਐਦਾਂ, ਕਿਉਂਕਿ ਤੁਹਾਡੀ ਦੂਜੇ ਪਾਸੇ ਸਹੀ ਨਿਸ਼ਾਨੀ ਲੱਗ ਦੂ ਕੁਝ। ਆਹ ਦੇਖੋ, ਪਿਛਲਾ ਪੱਲਾ ਆ ਗਿਆ ਆਪਣਾ, ਇਹਨੂੰ ਵੀ ਇਦਾਂ ਹੀ ਆਪਾਂ ਨੇ ਕੱਚਾ ਕਰਿਆ ਹੋਇਆ ਜੀ ਆਲੇ ਦੁਆਲੇ ਤੇ। ਆਹ ਦੇਖੋ, ਇਹਦੇ ਪਰ ਵੀ ਇੱਕ ਨਹੀਂ ਆਪਾਂ ਨੇ ਸੂਈ ਨਾਲ ਥੋੜ੍ਹੀਆਂ ਥੋੜ੍ਹੀਆਂ ਨਿਸ਼ਾਨੀਆਂ ਲਾ ਲੈਣੀਆਂ ਵਿੱਚ। ਆਹ ਲਾ ਲਈਆਂ ਜੀ ਆਪਾਂ ਨੇ ਨਿਸ਼ਾਨੀਆਂ। ਆਹ ਦੇਖੋ, ਦੂਏ ਪਾਸੇ ਆਪਣੀ ਨਿਸ਼ਾਨੀ ਦਿਖਣ ਲੱਗ ਜਾਣੀ, ਉੱਧਰ ਆਪਾਂ ਨੇ ਮਾਰਕੇ ਨਾਲ ਬਿਲਕੁਲ ਛੋਟੀਆਂ ਛੋਟੀਆਂ ਨਿਸ਼ਾਨੀਆਂ ਲਾ ਲੈਣੀਆਂ। ਆਹ ਦੇਖੋ, ਆਹ ਲਾ ਲਈਆਂ ਜੀ ਆਪਾਂ ਨੇ ਨਿਸ਼ਾਨੀਆਂ, ਦੋਨਾਂ ਪੱਲਿਆਂ ਨੂੰ ਲਾ ਲੈਣੀਆਂ ਇੱਦਾਂ। ਬਿਲਕੁਲ ਸੌਖਾ ਤਰੀਕਾ ਦੱਸਦੀ ਹਾਂ। ਅੱਧੀ ਵੀਡੀਓ ਲੰਘ ਗਈ ਇੰਨੇ 'ਚ। ਤੁਸੀਂ ਜਿਨ੍ਹਾਂ ਨੂੰ Formula ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ, ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ। ਆਹ ਦੇਖੋ, ਬਿਲਕੁਲ ਸੌਖਾ ਤਰੀਕਾ ਹੈ ਜੀ ਦੱਸਦੀ ਮੈਂ। ਐਦਾਂ ਤੁਸੀਂ ਲਾ ਲੈਣੀਆਂ ਨਿਸ਼ਾਨੀਆਂ, ਠੀਕ ਹੈ। ਆਪਾਂ ਨੂੰ ਦੂਜੀ ਸਾਈਡ ਅੰਦਾਜ਼ਾ ਹੋ ਗਿਆ ਕਿ ਆਪਾਂ ਨੇ ਕਿੱਥੇ ਸਿਲਾਈ ਲਾਉਣੀ ਹੈ। ਆਹ ਦੇਖੋ ਜੀ, ਆਪਾਂ ਨੇ ਹੁਣ ਮਸ਼ੀਨ ਦਾ ਬੜਾ ਵੱਖੀਆ ਕਰ ਲੈਣਾ। ਬਿਲਕੁਲ ਚੰਗੀ ਤਰ੍ਹਾਂ ਵਿਛਾ ਕੇ ਉਹਨੂੰ।
ਬੜੇ ਬਖੀਏ ਦੇ ਨਾਲ ਆਪਾਂ ਨੇ ਇਹਨਾਂ ਦੇ ਉੱਪਰ ਸਿਲਾਈਆਂ ਲਾ ਲੈਣੀਆਂ, ਜਿੱਥੇ ਆਪਾਂ ਨੇ ਸਿੱਧੀ ਸਾਈਡ ਨਿਸ਼ਾਨੀ ਲਾਈ। ਜੇ ਆਪਾਂ ਇੱਦਾਂ ਲਾਉਂਦੇ ਹਾਂ ਨਾ ਤਾਂ ਇਹਦੇ ਵਿੱਚ ਵਲ ਪੈਂਦਾ ਹੈ ਪਲੇਟਾਂ ਦੇ ਵਿੱਚ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਬਿਲਕੁਲ ਸਿੱਧੀਆਂ ਲੱਗ ਜਾਂਦੀਆਂ ਜੀ ਪਲੇਟਾਂ। ਨਹੀਂ ਫਿਰ ਜਿਹੜੀਆਂ ਮੇਰੀਆਂ ਭੈਣਾਂ ਸਿੱਖਦੀਆਂ ਨਾ ਕੱਪੜੇ, ਉਹਨਾਂ ਨੂੰ ਔਖਾ ਲੱਗਦਾ, ਫਿਰ ਕੱਪੜਾ ਰਹਿ ਜਾਂਦਾ, ਲਾਈਨਿੰਗ ਪਰ ਸਿਲਾਈ ਲੱਗ ਜਾਂਦੀ ਹੈ। ਆਹ ਦੇਖੋ, ਤੁਹਾਡੀ ਇਹਦੇ ਨਾਲ ਬਿਲਕੁਲ ਸਹੀ ਲੱਗੂਗੀ ਸਿਲਾਈ, ਕਿਉਂਕਿ ਦੋਨੇ ਕੱਪੜੇ ਤੁਹਾਡੇ ਸਿਲਾਈ 'ਚ ਆ ਜਾਣਗੇ। ਛੋਟੀਆਂ ਬੜੀਆਂ ਪਲੇਟਾਂ ਪਰ ਆਪਾਂ ਨੇ ਇੱਦਾਂ ਹੀ ਸਿਲਾਈਆਂ ਲਾ ਲੈਣੀਆਂ। ਆਹ ਦੇਖੋ, ਆਪਣੀ ਇੱਕ ਸਾਈਡ ਸਿਲਾਈਆਂ ਲੱਗ ਗਈਆਂ। ਜੇ ਤੁਹਾਡੇ ਸਿਲਾਈ ਦੇ ਮੂਹਰੇ ਮੋਤੀ ਆਉਂਦਾ, ਤੁਸੀਂ ਇੱਕਣਾ ਭੰਨ ਸਕਦੇ ਹੋ ਜੀ ਉਹਨੂੰ, ਕਿਉਂਕਿ ਸੂਈ ਟੁੱਟਣ ਦਾ ਇਹਦੇ ਪਰ ਉਹ ਰਹਿੰਦਾ, ਡਰ ਰਹਿੰਦਾ, ਸੂਈ ਟੁੱਟ ਜਾਂਦੀ ਹੈ ਮੋਤੀ ਪਰ। ਤੁਸੀਂ ਇੱਦਾਂ ਇਹਨੂੰ ਭੰਨ ਕੇ ਉੱਪਰ ਸਿਲਾਈ ਲਾ ਸਕਦੇ ਹੋ ਜੀ ਇਹਦੀ। ਤੇ ਆਪਣੀਆਂ ਸਾਰੀਆਂ ਸਿਲਾਈਆਂ ਕੰਪਲੀਟ ਹੋ ਗਈਆਂ ਜੀ। ਆਹ ਦੇਖੋ, ਇਹਨਾਂ ਦੇ ਵਿੱਚ ਕੋਈ ਵਲ ਨਹੀਂ ਪਿਆ ਹੈਗਾ। ਤੇ ਹੁਣ ਆਪਾਂ ਨੇ ਇਹਨੂੰ ਪੁੱਠਾ ਕਰ ਲੈਣਾ ਕਮੀਜ਼ ਨੂੰ।
ਆਹ ਦੇਖੋ, ਹੁਣ ਆਪਾਂ ਨੇ ਇੱਦਾਂ ਫੜ ਕੇ ਸਿਲਾਈ ਲਾ ਦੇਣੀ ਹੈ ਪਲੇਟਾਂ ਨੂੰ। ਜਦੋਂ ਆਪਾਂ ਸਿਲਾਈ ਲਾਉਣੀ ਹੈ, ਜਦ ਆਪਾਂ ਸਟਾਰਟ ਕਰਦੇ ਹਾਂ, ਉੱਥੇ ਆਪਾਂ ਨੂੰ ਥੋੜ੍ਹਾ ਜਿਹਾ ਦੂਰੀ ਸਿਉਣ ਲਾ ਸਕਦੇ ਹਾਂ, ਕਿਉਂਕਿ ਸਿਲਾਈ ਆਪਣੀ ਉਧੜੇ ਨਾ। ਗੱਭੇ ਤੇ ਆਪਾਂ ਨੇ ਮੋਟੀ ਰੱਖਣੀ ਹੈ, ਸਾਈਡਾਂ ਤੇ ਆਪਾਂ ਨੇ ਬਰੀਕ ਕਰ ਲੈਣੀ। ਜਦੋਂ ਆਪਾਂ ਨੇ ਮੂਹਰੇ ਤੇ ਸਿਲਾਈ ਲਾਉਣੀ ਹੈ ਤਾਂ ਆਪਾਂ ਨੇ ਪੱਕੀ ਕਰ ਦੇਣੀ, ਕਿਉਂਕਿ ਉਧੜਨਗੀਆਂ ਨਹੀਂ ਹੈਗੀਆਂ ਸਿਲਾਈਆਂ ਆਪਣੀਆਂ। ਜਿਹੜੀ ਆਪਾਂ ਨੇ ਉੱਪਰਲੀਆਂ ਛੋਟੀਆਂ ਪਲੇਟਾਂ ਪਾਉਣੀਆਂ ਹੁੰਦੀਆਂ, ਇਹਨਾਂ ਨੂੰ ਆਪਾਂ ਪਿੱਛੇ ਤੇ ਥੋੜ੍ਹੀਆਂ ਜਿਹੀਆਂ ਮੋਟੀਆਂ ਰੱਖਣਾ ਹੁੰਦਾ ਤੇ ਮੂਹਰੇ ਤੇ ਬਰੀਕ ਰੱਖਣਾ ਹੁੰਦਾ। ਥੋੜ੍ਹਾ ਜਿਹਾ ਦੂਜੀਆਂ ਪਲੇਟਾਂ ਨਾਲ ਤੇ ਫਰਕ ਪਾ ਦਈਦਾ ਆਪਾਂ। ਇਹ ਥੋੜ੍ਹੀ ਜਿਹੀ ਮੋਟੀ ਪਲੇਟ ਪਾਈ ਦੀ ਆ ਉੱਪਰ ਤੇ। ਇਹ ਪਲੇਟਾਂ ਆਪਣੇ ਮੂਹਰਲੇ ਪੱਲੇ ਦੀਆਂ ਕੰਪਲੀਟ ਹੋ ਗਈਆਂ ਜੀ।
ਆਹ ਦੇਖੋ ਜੀ, ਬਿਲਕੁਲ ਸਹੀ ਪਲੇਟਾਂ ਪਈਆਂ। ਜੇ ਤੁਹਾਨੂੰ ਮੇਰਾ ਆਈਡੀਆ ਵਧੀਆ ਲੱਗਿਆ ਹੋਵੇ ਤਾਂ ਤੁਸੀਂ ਵੀ ਇੱਦਾਂ ਪਾ ਲਿਆ ਕਰੋ ਸੌਖੇ ਤਰੀਕੇ ਦੇ ਨਾਲ। ਠੀਕ ਹੈ ਜੀ, ਆਹ ਦੇਖੋ, ਕੋਈ ਵਲ ਨਹੀਂ ਪੈਂਦਾ ਜੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਪਾਉਣੀਆਂ ਆਉਂਦੀਆਂ, ਉਹ ਇੱਦਾਂ ਪਾ ਲਿਆ ਕਰਨ।